ਓਮ ਸ਼ਾਂਤੀ। ਅਸੀਂ ਸੁਣ ਰਹੇ ਹਾਂ ਅੱਜ ਦਾ ਡਿਵਾਈਨ ਬਲੇਸਿੰਗ ਵਰਦਾਨ। ਅੱਜ ਦੇ ਵਰਦਾਨ ਦੇ ਵਿੱਚ ਪਰਮ ਪਿਤਾ ਪਰਮਾਤਮਾ ਸਾਨੂੰ ਫਿਰ ਤੋਂ ਭਰਪੂਰ ਕਰ ਰਹੇ ਨੇ। ਆਪਣੇ ਰਾਜ੍ਯ ਅਧਿਕਾਰੀ ਅਤੇ ਪੂਜਯ ਸਰੂਪ ਦੀ ਸਮ੍ਰਿਤੀ ਨਾਲ ਦਾਤਾ ਬਣ ਕੇ ਦੇਣ ਵਾਲੇ ਸਰਵ ਖਜ਼ਾਨਿਆਂ ਨਾਲ ਸੰਪੰਨ ਭਵ। ਸਦਾ ਇਸੇ ਸਮ੍ਰਿਤੀ ਦੇ ਵਿੱਚ ਰਹੋ ਕਿ ਮੈਂ ਪੂਜਯ ਆਤਮਾ ਹੋਰਾਂ ਨੂੰ ਵੀ ਦੇਣ ਵਾਲੀ ਦਾਤਾ ਹਾਂ। ਮੈਂ ਲੇਵਤਾ ਨਹੀਂ, ਦੇਵਤਾ ਹਾਂ। ਜਿਸ ਤਰ੍ਹਾਂ ਬਾਪ ਨੇ ਤੁਸੀਂ ਸਾਰਿਆਂ ਨੂੰ ਆਪੇ ਹੀ ਦਿੱਤਾ ਹੈ, ਇਸ ਤਰ੍ਹਾਂ ਆਪ ਵੀ ਮਾਸਟਰ ਦਾਤਾ ਬਣ ਕੇ ਦਿੰਦੇ ਚੱਲੋ, ਮੰਗੋ ਨਹੀਂ। ਆਪਣੇ ਰਾਜ੍ਯ ਅਧਿਕਾਰੀ ਅਤੇ ਪੂਜਯ ਸਰੂਪ ਦੀ ਸਮ੍ਰਿਤੀ ਦੇ ਵਿੱਚ ਰਹੋ। ਅੱਜ ਤੱਕ ਤੁਹਾਡੇ ਜੜ ਚਿੱਤਰਾਂ ਤੋਂ ਜਾ ਕੇ ਮੰਗਣੀ ਕਰਦੇ ਨੇ, ਕਹਿੰਦੇ ਨੇ ਸਾਨੂੰ ਬਚਾਓ। ਤੁਸੀਂ ਬਚਾਉਣ ਵਾਲੇ ਹੋ, ਬਚਾਓ ਬਚਾਓ ਕਹਿਣ ਵਾਲੇ ਨਹੀਂ। ਤੁਸੀਂ ਦਾਤਾ ਬਣ ਕੇ, ਦਾਤਾ ਬਣਨ ਦੇ ਲਈ ਯਾਦ ਨਾਲ, ਸੇਵਾ ਨਾਲ, ਸ਼ੁਭ ਭਾਵਨਾ, ਸ਼ੁਭ ਕਾਮਨਾ ਨਾਲ ਸਰਵ ਖਜ਼ਾਨਿਆਂ ਤੋਂ ਸੰਪੰਨ ਬਣੋ। ਅੱਜ ਦੇ ਇਸ ਵਰਦਾਨ ਦੇ ਵਿੱਚ ਪਰਮਾਤਮਾ ਸਾਨੂੰ ਕਹਿ ਰਹੇ ਨੇ ਕਿ ਤੁਸੀਂ ਦੇਵਤਾ ਹੋ, ਲੇਵਤਾ ਨਹੀਂ। ਦੇਵਤਾ ਮਾਨਾ ਦੇਣ ਵਾਲੇ, ਲੇਵਤਾ ਮਾਨਾ ਲੈਣ ਵਾਲੇ। ਕਿਉਂ ਕਹਿਣਾ ਪੈ ਰਿਹਾ ਹੈ? ਕਿਉਂਕਿ ਅੱਜ ਸਾਰੀ ਦੁਨੀਆ ਜਿਹੜੀ ਹੈ ਉਹ ਲੇਵਤਾ ਬਣੀ ਹੋਈ ਹੈ। ਚਲੋ ਮੰਦਰ ਦੇ ਵਿੱਚ ਜਾ ਕੇ ਜੜ ਮੂਰਤੀਆਂ ਤੋਂ ਤਾਂ ਅਸੀਂ ਮੰਗਦੇ ਹੀ ਸੀਗੇ ਕਿ ਸਾਨੂੰ ਸੁੱਖ ਦਿਓ, ਸ਼ਾਂਤੀ ਦਿਓ, ਖੁਸ਼ੀ ਦਿਓ, ਆਨੰਦ ਦਿਓ, ਪ੍ਰੇਮ ਦਿਓ, ਅਸੀਂ ਇਹ ਮੰਗਦੇ ਸੀਗੇ। ਲੇਕਿਨ ਅੱਜ ਅਸੀਂ ਦੇਖ ਰਹੇ ਹਾਂ ਆਪਸ ਦੇ ਵਿੱਚ ਵੀ ਅਸੀਂ ਸਾਰੇ ਇੱਕ ਦੂਜੇ ਤੋਂ ਲੇਵਤਾ ਬਣੇ ਹੋਏ ਹਾਂ। ਘਰ ਪਰਿਵਾਰ ਦੇ ਵਿੱਚ ਅੱਜ ਪਰੇਸ਼ਾਨੀਆਂ ਨੇ, ਚਿੰਤਾਵਾਂ ਨੇ। ਜਦੋਂ ਪੁੱਛੋ ਵੀ ਕੀ ਪ੍ਰੋਬਲਮ ਹੈ, ਕਹਿੰਦੇ ਵੈਸੇ ਤਾਂ ਕੁਝ ਨਹੀਂ, ਪਰ ਆ ਮੇਰੇ ਨਾਲ ਪਿਆਰ ਨਾਲ ਗੱਲ ਨਹੀਂ ਕਰਦੇ, ਇਸ ਕਰਕੇ ਮੈਂ ਵੀ ਇਹਨਾਂ ਦੇ ਨਾਲ ਪਿਆਰ ਨਾਲ ਗੱਲ ਨਹੀਂ ਕਰਦਾ। ਮਤਲਬ ਅਸੀਂ ਕੀ ਬਣ ਗਏ? ਭਿਖਾਰੀ। ਵੀ ਇਹ ਮੈਨੂੰ ਦਵੇ ਤਾਂ ਮੈਂ ਇਹਨੂੰ ਦਵਾਂ, ਨਹੀਂ ਤਾਂ ਮੈਂ ਇਹਨੂੰ ਨਹੀਂ ਦੇ ਸਕਦਾ। ਇਹ ਮੇਰੇ ਨਾਲ ਸ਼ਾਂਤੀ ਨਾਲ ਰਹੇ ਤਾਂ ਮੈਂ ਇਹਦੇ ਨਾਲ ਸ਼ਾਂਤੀ ਨਾਲ ਰਹਾਂਗਾ, ਜਾਂ ਇਹ ਮੇਰੇ ਨਾਲ ਪਿਆਰ ਨਾਲ ਚੱਲੇ, ਆਰਾਮ ਨਾਲ ਚੱਲੇ, ਐਡਜਸਟ ਕਰੇ ਤਾਂ ਮੈਂ ਇਹਦੇ ਨਾਲ ਐਡਜਸਟ ਕਰਾਂਗਾ। ਅਸੀਂ ਐਡਜਸਟ ਕਰਨ ਨੂੰ ਤਿਆਰ ਨਹੀਂ ਹੁੰਦੇ। ਜਦ ਕਿ ਅਸੀਂ ਸੁਣਦੇ ਕੀ ਆਏ, ਬਹੁਤ ਸੋਹਣੀ ਕਹਾਵਤਾਂ ਵੱਡਿਆਂ ਨੇ, ਸਿਆਣਿਆਂ ਨੇ ਸਿਖਾਈਆਂ। ਕਹਿੰਦੇ ਝੁਕਤਾ ਵਹੀ ਹੈ ਜਿਸਮੇਂ ਜਾਨ ਹੋਤੀ ਹੈ, ਅਕੜੇ ਰਹਿਣਾ ਮੁਰਦੇ ਕੀ ਪਹਿਚਾਨ ਹੋਤੀ ਹੈ। ਮਤਲਬ ਜਿਹੜਾ ਝੁੱਕ ਜਾਏ, ਜਿਹੜਾ ਪਰਿਸਥਿਤੀਆਂ ਦੇ ਨਾਲ ਆਪਣੇ ਆਪ ਨੂੰ ਐਡਜਸਟ ਕਰੇ ਕਿ ਉਸ ਪਰਿਸਥਿਤੀ ਨੂੰ ਸੋਲਵ ਕਰਨ ਲਈ ਜੇ ਸਾਨੂੰ ਝੁਕਣਾ ਵੀ ਪਏ ਪਏ ਜੇ ਸਾਨੂੰ ਸਹਿਨ ਵੀ ਕਰਨਾ ਪਏ, ਸਾਨੂੰ ਥੋੜ੍ਹੀ ਦੇਰ ਲਈ ਆਪਣੇ ਆਪ ਨੂੰ ਟਰਨ ਵੀ ਕਰਨਾ ਪਏ, ਅਸੀਂ ਕਰ ਸਕਦੇ ਹਾਂ, ਕਿਉਂਕਿ ਪਰਮਾਤਮਾ ਸਾਨੂੰ ਗੋਲਡ ਬਣਾ ਰਿਹਾ ਹੈ।
ਗੋਲਡ ਮਾਨਾ ਕਹਿੰਦੇ ਜਿੰਨਾ ਪਿਓਰ ਗੋਲਡ ਹੋਏਗਾ, ਉਹ ਓਨਾ ਫਲੈਕਸੀਬਲ ਹੋਏਗਾ, ਉਹਨੂੰ ਤੁਸੀਂ ਕਿਸੇ ਵੀ ਰੂਪ ਦੇ ਵਿੱਚ ਸ਼ੇਪ ਦੇ ਸਕਦੇ ਹੋ। ਇਸੇ ਤਰ੍ਹਾਂ ਹੀ ਜੋ ਆਤਮਾ ਪਿਓਰ ਹੋਏਗੀ, ਜੋ ਆਤਮਾ ਡਾਇਮੰਡ ਵਰਗੀ ਹੋਏਗੀ, ਰੀਅਲ ਹੋਏਗੀ ਬਿਲਕੁਲ ਅੰਦਰੋਂ, ਉਹ ਆਤਮਾ ਓਨੀ ਐਡਜਸਟੇਬਲ ਹੋਏਗੀ। ਉਹ ਹਰ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਹਰ ਇੱਕ ਆਤਮਾ ਦੇ ਨਾਲ ਉਸਦੇ ਅਕੋਰਡਿੰਗ ਆਪਣੇ ਆਪ ਨੂੰ ਐਡਜਸਟ ਕਰਨ ਦੀ ਸ਼ਮਤਾ ਰੱਖੇਗੀ। ਉਸ ਨੂੰ ਕਹਾਂਗੇ ਰੀਅਲ ਗੋਲਡ ਹੈ। ਉਹ ਦੇਵਤਾ ਹੈ, ਜਿਸ ਨੂੰ ਜੋ ਚਾਹੀਦਾ ਹੈ, ਉਸਦੇ ਸਾਹਮਣੇ ਜੋ ਜਿਸ ਰੂਪ ਦੇ ਵਿੱਚ ਆਏਗਾ, ਉਹ ਉਸਨੂੰ ਉਸਦੇ ਨਾਲ ਉਸ ਤਰੀਕੇ ਨਾਲ ਵਿਵਹਾਰ ਕਰੇਗੀ। ਉਸਦੇ ਅੰਦਰ ਲੈਣ ਦੀ ਭਾਵਨਾ ਨਹੀਂ ਹੋਏਗੀ ਕਿ ਆ ਮੈਨੂੰ ਦੇ ਤਾਂ ਮੈਂ ਅਸੀਂ। ਹੁਣ ਜੇ ਮੰਦਰ ਦੇ ਵਿੱਚ ਜਾਂਦੇ, ਇਹ ਥੋੜ੍ਹੀ ਦੇਵਤੇ ਮੂਰਤੀਆਂ ਕਹਿ ਰਹੇ ਵੀ ਤੁਸੀਂ ਸਾਨੂੰ ਦਿਓ ਫਿਰ ਅਸੀਂ ਦੇਵਾਂਗੇ। ਨਹੀਂ, ਕੋਈ ਕਿਸ ਤਰ੍ਹਾਂ ਦਾ ਵੀ ਹੈ, ਚਾਹੇ ਰੰਕ ਹੈ, ਚਾਹੇ ਰਾਜਾ ਹੈ, ਚਾਹੇ ਫਕੀਰ ਹੈ, ਕੋਈ ਵੀ ਜਾ ਰਿਹਾ, ਚਾਹੇ ਕੋਈ ਡਾਕੂ ਵੀ ਹੈ, ਉਹ ਵੀ ਉਸ ਮੰਦਰ ਦੇ ਵਿੱਚ ਦੇਵੀ ਦੀ ਮੂਰਤੀ ਦੇ ਅੱਗੇ ਜਾ ਕੇ ਹੱਥ ਜੋੜ ਕੇ ਖੜ੍ਹਾ ਹੋ ਜਾਂਦਾ ਹੈ, ਮਾਂ ਮੈਨੂੰ ਸ਼ਕਤੀ ਦੇ। ਉਹਨੂੰ ਵੀ ਸ਼ਕਤੀ ਮਿਲ ਰਹੀ ਹੈ ਕਿਉਂਕਿ ਉਹਨੇ ਵੀ ਮਾਂ ਕਹਿ ਕੇ ਪੁਕਾਰਿਆ। ਉਹ ਦੇਵਤਾ ਦੇਣ ਵਾਲਾ ਹੈ, ਜੋ ਉਹਨੂੰ ਸੱਚੇ ਮਨ ਨਾਲ ਧਿਆ ਰਿਹਾ ਹੈ, ਉਹਨੂੰ ਪ੍ਰਾਪਤੀ ਹੋ ਰਹੀ ਹੈ। ਇਸ ਤਰ੍ਹਾਂ ਹੀ ਪਰਮਾਤਮਾ ਕਹਿੰਦੇ ਤੁਸੀਂ ਵੀ ਸਮ੍ਰਿਤੀ ਦੇ ਵਿੱਚ ਰੱਖੋ, ਤੁਹਾਡਾ ਲਕਸ਼ ਹੈ ਮਾਨਸ ਤੋਂ ਦੇਵਤਾ ਬਣਨ ਦਾ। ਅਸੀਂ ਭਗਤੀ ਦੇ ਵਿੱਚ ਪੜ੍ਹਦੇ ਤਾਂ ਆਏ ਹਾਂ ਕਿ ਮਾਨਸ ਸੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ, ਵੀ ਪਰਮਾਤਮਾ ਨੇ ਮਾਨਸ ਨੂੰ ਦੇਵਤਾ ਬਣਾਇਆ, ਪਰ ਉਹ ਦੇਵਤਾ ਕਿਵੇਂ ਬਣਨਗੇ? ਜਦੋਂ ਉਹ ਦਾਤਾਪਨ, ਗੁਣਾਂ ਦਾ ਦਾਨ ਕਰਨ ਦਾ ਭਾਵ ਸਾਡੇ ਅੰਦਰ ਆਏਗਾ, ਉਹ ਸ਼ੁਭ ਭਾਵਨਾ, ਸ਼ੁਭ ਕਾਮਨਾ ਦਾ ਭਾਵ ਸਾਡੇ ਅੰਦਰ ਆਏਗਾ। ਕੋਈ ਕਿਹੋ ਜਿਹਾ ਵੀ ਹੈ, ਪਰ ਮੈਂ ਉਸ ਆਤਮਾ ਨੂੰ ਸੁੱਖ ਸ਼ਾਂਤੀ ਦੇਣੀ ਹੈ। ਇਹ ਨਹੀਂ ਕਿ ਉਹ ਅਸ਼ਾਂਤ ਹੈ ਤਾਂ ਮੈਂ ਵੀ ਉਹਦੇ ਨਾਲ ਸ਼ਾਂਤੀ ਨਾਲ ਹੀ ਚੱਲਣਾ ਹੈ, ਉਹ ਨਫ਼ਰਤ ਕਰ ਰਿਹਾ ਤਾਂ ਮੈਂ ਵੀ ਉਹਦੇ ਨਾਲ ਨਫ਼ਰਤ ਹੀ ਕਰਨੀ ਹੈ। ਨਹੀਂ, ਜੋ ਉਸਦੇ ਕੋਲ ਹੈ ਉਹ ਦੇ ਰਿਹਾ ਹੈ, ਜੋ ਮੇਰੇ ਕੋਲ ਹੈ ਮੈਂ ਉਹ ਦੇਣਾ। ਇਸ ਕਰਕੇ ਮੈਨੂੰ ਯਾਦ ਕਰਨਾ ਪਏਗਾ ਕਿ ਮੈਂ ਕੌਣ ਹਾਂ। ਮੈਂ ਆਤਮਾ ਉਸ ਸਰਵ ਸ਼ਕਤੀਵਾਨ ਦੀ ਸੰਤਾਨ ਹਾਂ ਜੋ ਸਾਰੀ ਸ਼ਕਤੀਆਂ ਮੈਨੂੰ ਦੇ ਰਿਹਾ ਹੈ। ਮੈਂ ਉਸ ਗੁਣਾਂ ਦੇ ਦਾਤਾ, ਗੁਣਾਂ ਦੇ ਸਾਗਰ ਦੀ ਸੰਤਾਨ ਹਾਂ ਜੋ ਇੱਕ ਇੱਕ ਗੁਣ ਮੁਝ ਆਤਮਾ ਦੇ ਅੰਦਰ ਭਰ ਰਿਹਾ ਹੈ। ਮੈਂ ਖਾਲੀ ਥੋੜ੍ਹੀ ਹਾਂ। ਸਾਹਮਣੇ ਵਾਲੀ ਆਤਮਾ ਸ਼ਾਇਦ ਉਸ ਪਰਮਾਤਮਾ ਨਾਲ ਜੁੜ ਕੇ ਉਹ ਸ਼ਕਤੀ ਪ੍ਰਾਪਤ ਨਹੀਂ ਕਰ ਪਾ ਰਹੀ ਹੈ, ਉਹ ਕਮਜ਼ੋਰ ਹੈ, ਇਸ ਕਰਕੇ ਉਹ ਇਸ ਤਰ੍ਹਾਂ ਬਿਹੇਵ ਕਰ ਰਹੀ ਹੈ। ਪਰ ਮੈਂ ਆਤਮਾ ਤਾਂ ਸ਼ਕਤੀਸ਼ਾਲੀ ਹਾਂ ਕਿਉਂਕਿ ਮੈਂ ਤਾਂ ਉਸ ਪਰਮਾਤਮਾ ਨੂੰ ਯਾਦ ਕਰ ਰਹੀ ਹਾਂ, ਤੇ ਮੈਂ ਕਿਉਂ ਨਾ ਦੇਵਾਂ ਉਹਨੂੰ। ਇਸ ਕਰਕੇ ਪਰਮਾਤਮਾ ਕਹਿੰਦੇ ਯਾਦ ਰੱਖਣਾ ਹੈ ਕਿ ਮੈਂ ਦੇਵਤਾ ਹਾਂ, ਮੈਂ ਲੇਵਤਾ ਨਹੀਂ ਹਾਂ। ਅਸੀਂ ਯਾਦ ਕਰਾਂਗੇ ਅੱਜ ਆਪਣੇ ਸਵਮਾਨ ਨੂੰ, ਸਮ੍ਰਿਤੀ ਦੇ ਵਿੱਚ ਰੱਖਾਂਗੇ। ਮੈਂ ਸਰਵ ਸ਼ਕਤੀਵਾਨ ਦੀ ਸੰਤਾਨ, ਮੈਂ ਆਤਮਾ ਮਾਸਟਰ ਸਰਵ ਸ਼ਕਤੀਵਾਨ ਹਾਂ। ਮੈਂ ਗੁਣਾਂ ਦੇ ਸਾਗਰ ਦੀ ਸੰਤਾਨ, ਮੈਂ ਆਤਮਾ ਮਾਸਟਰ ਗੁਣ ਸਾਗਰ ਹਾਂ। ਮੈਂ ਦੇਵਤਾ ਬਣਨ ਵਾਲੀ ਆਤਮਾ ਹਾਂ। ਹਰ ਆਤਮਾ ਦੇ ਪ੍ਰਤੀ ਸ਼ੁਭ ਭਾਵਨਾ, ਸ਼ੁਭ ਕਾਮਨਾ ਰੱਖਣ ਵਾਲੀ ਆਤਮਾ ਹਾਂ। ਮੈਨੂੰ ਦਿੰਦੇ ਹੀ ਜਾਣਾ ਹੈ। ਸੁੱਖ, ਸ਼ਾਂਤੀ, ਪ੍ਰੇਮ, ਪਵਿੱਤਰਤਾ, ਇਹ ਮੇਰੇ ਗੁਣ ਨੇ। ਇਹਨਾਂ ਗੁਣਾਂ ਦਾ ਦਾਨ ਕਰਦੇ ਹੀ ਜਾਣਾ ਹੈ। ਓਮ ਸ਼ਾਂਤੀ।